ਸਤਿ ਸ੍ਰੀ ਅਕਾਲ ਜੀ। ਆਪਣੇ ਆਪ ਨੂੰ ਜਾਣਨ ਤੋਂ ਵੱਡਾ ਦੁਨੀਆ 'ਚ ਕੋਈ ਵਿਗਿਆਨ ਨਹੀਂ ਹੈ, ਔਰ ਆਪਣੇ ਆਪ ਨੂੰ ਸਮਝਣ ਤੋਂ ਵੱਡੀ ਦੁਨੀਆ 'ਚ ਕੋਈ ਪੜ੍ਹਾਈ ਨਹੀਂ ਹੈ। ਦੁਨੀਆ ਦਾ ਵੱਡੇ ਤੋਂ ਵੱਡਾ ਵਿਗਿਆਨ, ਦੁਨੀਆ ਤੋਂ ਵੱਡੇ ਤੋਂ ਵੱਡੀ ਪੜ੍ਹਾਈ, ਸਭ ਵਿਅਰਥ ਹੈ ਜੇ ਅਸੀਂ ਆਪਣੇ ਬਾਰੇ ਕੁਝ ਖਾਸ, ਕੁਝ ਦੁਨੀਆ ਤੋਂ ਅਲੱਗ ਨਹੀਂ ਜਾਣਦੇ। ਸਾਡੀ ਪਹਿਚਾਣ ਸਾਨੂੰ ਲੋਕ ਹੀ ਦੱਸਦੇ ਆ, ਤੇ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਜਾਣਦੇ ਨਹੀਂ। ਇਨਸਾਨ ਦੁਨੀਆ ਦੀ ਉਹ ਹਰ ਮਸ਼ੀਨਰੀ ਦਾ ਫੰਕਸ਼ਨ ਸਮਝ ਲੈਂਦਾ ਜਿਹਨੂੰ ਉਹਨੇ ਜ਼ਿੰਦਗੀ 'ਚ ਵਰਤਣਾ, ਉਹ ਚਾਹੇ ਟੀਵੀ ਹੈ, ਚਾਹੇ ਮੋਬਾਈਲ ਹੈ। ਦੁਨੀਆ ਦੇ ਹਰ ਰਿਸ਼ਤੇ ਦੀ ਮਾਨਸਿਕਤਾ ਸਮਝ ਲੈਂਦਾ, ਪਰ ਜਦੋਂ ਵਾਰੀ ਆਪਣੇ ਤੇ ਆਉਂਦੀ ਹੈ ਤੇ ਕੁਝ ਚੀਜ਼ਾਂ ਇਹ ਦੱਸਦੀਆਂ ਵੀ ਆਪਣੇ ਆਪ ਨੂੰ ਸਮਝਣ 'ਚ ਕਿਤੇ ਕੁਝ ਗਲਤੀ ਕਰ ਰਿਹਾ। ਸੁੱਖਾਂ ਵਾਸਤੇ ਸਾਰੇ ਸੰਘਰਸ਼ ਕਰਦਾ ਹਰ ਇਨਸਾਨ ਪ੍ਰਿਥਵੀ ਤੇ, ਕੋਈ ਵੀ ਦੁੱਖ ਨਹੀਂ ਚਾਹੁੰਦਾ, ਔਰ ਹਰ ਇਨਸਾਨ ਨੇ ਦੁੱਖਾਂ ਦਾ ਢੇਰ ਇਕੱਠਾ ਕਰ ਲਿਆ। ਉਹਨਾਂ ਦੁੱਖਾਂ ਦੇ ਢੇਰ ਤੇ ਬੈਠ ਕੇ ਉਹਦੇ ਮਨ 'ਚ ਹਜ਼ਾਰਾਂ ਕਿਸਮ ਦੇ ਸਵਾਲ ਉੱਠਦੇ ਨੇ ਆਪਣੇ ਆਪ ਨੂੰ ਲੈ ਕੇ। ਉਹਨਾਂ ਸਵਾਲਾਂ ਦਾ ਜਵਾਬ ਦਿੰਦੀ ਹੈ ਪਹਿਚਾਣ। ਉਸ ਤੋਂ ਵੱਡਾ ਜਿਹੜਾ ਕੰਮ ਕਰਦਾ ਉਹ ਦੁੱਖਾਂ ਦੀ ਗਿਣਤੀ ਬਹੁਤ ਘੱਟ ਜਾਂਦੀ ਹੈ। ਬੇਲੋੜਾ ਵਜ਼ਨ ਸਾਡੀ ਲੱਕ ਤੋਂ ਉਤਰ ਜਾਂਦਾ। ਇਹ ਖਾਲੀ ਨਿਰੀਖਣ ਨਹੀਂ, ਇਲਾਜ ਵੀ ਕਰਦੀ ਹੈ। 3 ਮਹੀਨੇ 'ਚ ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਅਸੀਂ ਸਮਝਦੇ ਹਾਂ, ਸਾਡੇ ਪਿਛਲੇ ਕਰਮਾਂ ਦਾ ਪੈਟਰਨ, ਉਹਦੇ ਕੰਮ ਕਰਨ ਦਾ ਜਿਹੜਾ ਢੰਗ ਹੈ, ਉਹ ਸਾਨੂੰ ਕਿਸ ਤਰ੍ਹਾਂ ਰੋਬੋਟ ਬਣਾਈ ਰੱਖਦਾ, ਇਹ ਅਸੀਂ ਬਿਲਕੁਲ ਸਾਫ਼-ਸਾਫ਼ ਦੇਖ ਸਕਦੇ ਹਾਂ। ਕਿਸੇ ਵੀ ਚੀਜ਼ ਦਾ ਇਲਾਜ ਉਨੀ ਦੇਰ ਤੱਕ ਸੰਭਵ ਨਹੀਂ ਜਿੰਨੀ ਦੇਰ ਤੱਕ ਸਾਨੂੰ ਰੋਗ ਦਾ ਹੀ ਪਤਾ ਨਾ ਹੋਵੇ। ਕਿਸੇ ਵੀ ਚੀਜ਼ ਨੂੰ ਉਨੀ ਦੇਰ ਤੱਕ ਠੀਕ ਨਹੀਂ ਕਰਿਆ ਜਾ ਸਕਦਾ ਜਿੰਨੀ ਦੇਰ ਤੱਕ ਉਹਦਾ ਫਾਲਟ, ਜਿੰਨੀ ਦੇਰ ਤੱਕ ਉਹਦਾ ਨੁਕਸ ਤੁਹਾਨੂੰ ਸਮਝ ਨਾ ਆ ਜਾਏ। ਇਹਦੇ ਰੋਗ ਤੋਂ ਇਲਾਜ ਤੱਕ ਹਰ ਅਨੁਭਵ ਤੁਹਾਨੂੰ ਪ੍ਰਤੱਖ ਤੇ ਹੁੰਦਾ ਹੀ ਹੈ। ਉਹ ਤੁਹਾਨੂੰ ਇੱਕ ਐਸੀ ਹੋਸ਼ ਨਾਲ ਭਰ ਦਿੰਦਾ, ਤੁਹਾਨੂੰ ਕਿਸੇ ਦੂਸਰੇ ਬੰਦੇ ਦੀ ਗਵਾਹੀ ਦੀ ਲੋੜ ਨਹੀਂ ਪੈਂਦੀ। ਆਪਣੇ ਅਨੁਭਵ ਵਾਸਤੇ ਅਸੀਂ ਕਿਸੇ ਦੂਸਰੇ ਦੀ ਗਵਾਹੀ ਨਹੀਂ ਮੰਗਦੇ।
ਅੱਜ ਦੇ ਵਿਗਿਆਨਿਕ ਯੁੱਗ 'ਚ ਖੜ੍ਹੇ ਇਨਸਾਨ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ, ਜਿਹੜਾ ਅਨੁਭਵ ਆਪ ਦੂਜਿਆਂ ਦੀ ਗਵਾਹੀ ਤੇ ਖੜ੍ਹਾ ਹੈ, ਉਹ ਉਹਨੂੰ ਕਿੱਥੇ ਤੱਕ ਲੈ ਕੇ ਜਾ ਸਕਦਾ। ਇਹ ਗੱਲ ਉਹ ਬਹੁਤ ਚੰਗੀ ਤਰ੍ਹਾਂ ਜਾਣਦਾ। ਉਹ ਰਾਹ ਕਿੱਧਰੇ ਨਹੀਂ ਲੈ ਕੇ ਜਾਂਦੇ ਜਿਹਦੇ ਰਾਹੀ ਕੋਲ ਆਪਣੀ ਪਹਿਚਾਣ ਨਹੀਂ। ਕਾਗਜ਼ਾਂ ਤੇ ਲਿਖੀਆਂ ਤਰੀਕਾਂ ਕੋਲ ਤੁਹਾਡੀ ਹੋਂਦ ਦਾ ਪਤਾ ਨਹੀਂ ਹੁੰਦਾ, ਉਹ ਤੇ ਲੱਭਣਾ ਪਏਗਾ। ਤੁਹਾਡੇ ਸਫ਼ਰ ਦੀ ਸ਼ੁਰੂਆਤ ਦਾ ਦਿਨ ਹੋ ਸਕਦਾ, ਉਹ ਤੇ ਤੁਹਾਨੂੰ ਖੁਦ ਲਿਖਣਾ ਪਏਗਾ। ਕਿਸੇ ਹੋਰ ਨੇ ਲਿਖ ਕੇ ਨਹੀਂ ਦੱਸਣਾ, ਸਾਨੂੰ ਖੁਦ ਲਿਖਣਾ ਪਏਗਾ, ਸਾਨੂੰ ਖੁਦ ਰਾਹ ਬਣਾਉਣੇ ਪੈਣਗੇ। ਮੇਰੇ ਗੁਰੂ ਕਹਿੰਦੇ ਸੀ, ਆਖਰੀ ਸਾਹ ਤੱਕ ਵੀ ਗੁੰਜਾਇਸ਼ ਹੈ ਜੇ ਕਿਤੇ ਇਹਨਾਂ ਅਹਿਸਾਸਾਂ ਨੂੰ ਬੈਲੈਂਸ ਕਰਨ ਦੀ ਕਲਾ। ਉਸੇ ਬੈਲੈਂਸ ਦਾ ਨਾਮ ਹੈ ਪਹਿਚਾਣ। ਇੱਕ ਪੈਨ ਤੇ ਇੱਕ ਡਾਇਰੀ, ਤੁਸੀਂ ਖੁਦ ਆਪਣੀ ਪਹਿਚਾਣ ਲਿਖਦੇ ਹੋ ਔਰ ਜਿੱਥੇ ਕਿਤੇ ਤੁਹਾਨੂੰ ਕੁਛ ਗਲਤ ਲੱਗਦਾ, ਤੁਸੀਂ ਉਸ ਚਿੱਤਰ ਨੂੰ, ਉਸ ਆਕ੍ਰਿਤੀ ਨੂੰ, ਉਸ ਫੋਟੋ ਨੂੰ, ਉਸ ਤਾਕਤ ਨੂੰ ਸਹੀ ਕਰਨ ਦੀ ਹਿੰਮਤ ਰੱਖਦੇ ਹੋ। ਕਿਸੇ ਹੋਰ ਨੇ ਆ ਕੇ ਉਹਨੂੰ ਸਹੀ ਨਹੀਂ ਕਰਨਾ। 28 28 ਦਿਨਾਂ ਦੇ ਤਿੰਨ ਪੜਾਅ ਹੈ ਇਸ ਪਹਿਲੇ ਭਾਗ ਦੇ, ਯਾਨੀ 3 ਮਹੀਨੇ। 28 ਦਿਨਾਂ ਦਾ ਚੰਨ ਦਾ ਮਹੀਨਾ ਹੁੰਦਾ। ਚੰਨ ਸਾਡੇ ਮਨ ਦਾ ਕਾਰਕ ਹੈ, ਜਿਸ ਤਰ੍ਹਾਂ ਸੂਰਜ ਸਾਡੇ ਸਰੀਰ ਦਾ ਕਾਰਕ ਹੈ। ਐਸੇ ਚੈਨਲ ਦੇ ਉੱਪਰ ਵੀਡੀਓ ਪਈ ਹੈ ਜਿਹਦੇ ਵਿੱਚ ਮੈਂ ਥੋੜ੍ਹਾ ਵਿਸਥਾਰ ਨਾਲ ਦੱਸਿਆ ਸੂਰਜ ਤੇ ਚੰਨ ਨੂੰ ਲੈ ਕੇ। 28 ਦਿਨਾਂ ਦਾ ਚੰਨ ਦਾ ਮਹੀਨਾ ਹੁੰਦਾ। ਚੰਨ ਸਾਡੇ ਮਨ ਦਾ ਕਾਰਕ ਹੈ, ਜਿਵੇਂ ਸੂਰਜ ਸਾਡੇ ਸਰੀਰ ਦਾ ਕਾਰਕ ਹੈ।
ਮਨ ਦਾ ਕਾਰਕ ਹੈ, ਜਿਵੇਂ ਸੂਰਜ ਸਾਡੇ ਸਰੀਰ ਦਾ ਕਾਰਕ ਹੈ। ਚੰਨ ਸਾਡੇ ਮਨ ਦਾ ਕਾਰਕ ਹੋਣ ਕਰਕੇ ਹੀ ਚੰਨ ਨਾਲ ਸਾਡੇ ਧਰਮਾਂ ਨੇ ਬੜੀਆਂ ਖੂਬਸੂਰਤ ਤੇ ਬਹੁਤ ਖਾਸ ਰੀਤਾਂ ਬਣਾਈਆਂ, ਜਿਨ੍ਹਾਂ 'ਚੋਂ ਪੂਰਨਮਾਸ਼ੀ ਇਸ਼ਨਾਨ, ਮੱਸਿਆ ਇਸ਼ਨਾਨ, ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਰੀਤਾਂ ਨੇ ਜਿਹੜੀਆਂ ਚੰਨ ਦੀਆਂ ਤਰੀਕਾਂ ਨੂੰ ਲੈ ਕੇ ਖਾਸ ਕਰ ਬਣਾਈਆਂ ਗਈਆਂ। ਔਰ ਇਹ ਕਿਹਾ ਜਾਂਦਾ ਪੂਰਨਮਾਸ਼ੀ ਇਸ਼ਨਾਨ ਔਰ ਮੱਸਿਆ ਇਸ਼ਨਾਨ, ਇਹ ਐਦਾਂ ਹੀ ਨਹੀਂ ਬਣੀਆਂ, ਇਹਦੇ ਪਿੱਛੇ ਬੜਾ ਗਹਿਰਾ ਵਿਗਿਆਨਿਕ ਢਾਂਚਾ ਕੰਮ ਕਰਦਾ, ਬਹੁਤ ਗਹਿਰੀ ਵਿਗਿਆਨਿਕ ਗਣਨਾ ਤੋਂ ਬਾਅਦ ਇਹ ਰੀਤਾਂ ਬਣੀਆਂ। ਔਰ ਇਹਦੇ 'ਤੇ ਹੀ ਅਸੀਂ ਜਿਹੜੇ ਛੋਟੇ ਛੋਟੇ ਸੈਸ਼ਨ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ ਦੱਸਣ ਵਾਸਤੇ। ਉਸ ਟਾਈਮ ਲੋਕਾਂ ਦੇ ਅੰਦਰ ਸ਼ਰਧਾ ਬਹੁਤ ਸੀ, ਕਿਸੇ ਨੇ ਜਾਣਨ ਦੀ ਇੱਛਾ ਨਹੀਂ ਰੱਖੀ, ਪਰ ਅੱਜ ਦੇ ਵਿਗਿਆਨਿਕ ਯੁੱਗ ਵਿੱਚ ਜਿੰਨਾ ਜ਼ਿਆਦਾ ਅਸੀਂ ਇਹਦੇ ਵਿਗਿਆਨਿਕ ਪਹਿਲੂਆਂ ਨੂੰ, ਜਿੰਨਾ ਜ਼ਿਆਦਾ ਅਸੀਂ ਇਹਦੇ ਵਿਗਿਆਨਿਕ ਕਾਰਨਾਂ ਨੂੰ, ਆਧਾਰਾਂ ਨੂੰ ਲੱਭ ਲਾਂਗੇ, ਉਨਾ ਜ਼ਿਆਦਾ ਸਾਨੂੰ ਫਾਇਦਾ ਵੀ ਹੋਏਗਾ ਔਰ ਉਨਾ ਜ਼ਿਆਦਾ ਅਸੀਂ ਇਹਦਾ ਪ੍ਰਚਾਰ ਵੀ ਕਰਾਂਗੇ। ਕਿਉਂਕਿ ਜਿੰਨੀ ਦੇਰ ਤੱਕ ਸਾਡਾ ਮਨ ਕਿਸੇ ਚੀਜ਼ ਨੂੰ ਪੂਰੀ ਤਰ੍ਹਾਂ ਨਹੀਂ ਮੰਨਦਾ, ਅਸੀਂ ਉਹਦੀ ਗਵਾਹੀ ਨਹੀਂ ਦਿੰਦੇ। ਚੰਨ ਤੁਹਾਡੇ ਮਨ ਦਾ ਹਾਲ ਦੱਸ ਸਕਦਾ, ਚੰਨ ਤੋਂ ਆਪਣੇ ਮਨ ਦਾ ਹਾਲ ਪੁੱਛਿਆ ਜਾ ਸਕਦਾ। ਚੰਨ ਦੀਆਂ ਤਰੀਕਾਂ ਨੂੰ ਸਮਝ ਕੇ ਮਨ ਨੂੰ ਬਲਵਾਨ ਤੇ ਕਰਿਆ ਹੀ ਜਾ ਸਕਦਾ, ਮਨ ਨੂੰ ਅਲੌਕਿਕ ਸ਼ਕਤੀਆਂ ਦਾ ਕੇਂਦਰ ਵੀ ਬਣਾਇਆ ਜਾ ਸਕਦਾ। ਜਿਵੇਂ ਸੂਰਜ ਦੀਆਂ ਰੁੱਤਾਂ ਦੀ ਜਾਣਕਾਰੀ ਸਾਨੂੰ ਠੰਡ ਤੋਂ ਬਚਾ ਲੈਂਦੀ ਹੈ, ਸਾਨੂੰ ਗਰਮੀ ਤੋਂ ਬਚਾ ਲੈਂਦੀ ਹੈ, ਸਾਨੂੰ ਬਰਸਾਤ ਤੋਂ ਬਚਾ ਲੈਂਦੀ ਹੈ, ਇਸ ਤਰ੍ਹਾਂ ਹੀ ਚੰਨ ਦੀਆਂ ਤਰੀਕਾਂ 'ਚ ਚੰਨ ਦੇ ਘੱਟ ਜਾਂ ਵੱਧ ਦਿਸਣ ਦੇ ਜਿਹੜੇ ਦਿਨ ਹੈ, ਉਹ ਸਾਨੂੰ ਇਹਨਾਂ ਅਹਿਸਾਸਾਂ ਦੇ ਸਖਤ ਵਾਰ ਤੋਂ, ਜਾਂ ਅਸੀਂ ਐਂ ਕਹਿ ਲਈਏ ਵੀ ਇਹਨਾਂ ਅਹਿਸਾਸਾਂ ਨੂੰ ਵਿਕਾਰੀ ਹੋਣ ਤੋਂ ਬਚਾ ਲੈਂਦੇ ਨੇ। ਉਹਨਾਂ ਡੇਟਾਂ ਦਾ ਬਹੁਤ ਗਹਿਰਾ ਆਧਾਰ ਹੈ, ਬੜੀ ਗਹਿਰੀ ਰਿਸਰਚ ਹੈ, ਬੜੀ ਗਹਿਰੀ ਗਣਨਾ ਹੈ, ਕਿਉਂਕਿ ਤਾਂ ਹੀ ਸਾਡੇ ਧਰਮਾਂ 'ਚ ਚੰਨ ਦੀਆਂ ਤਰੀਕਾਂ ਨੂੰ ਲੈ ਕੇ ਬੜੀ ਤਰ੍ਹਾਂ ਦੀਆਂ ਰੀਤਾਂ ਨੇ ਔਰ ਇਹਦੇ ਹਿਸਾਬ ਨਾਲ ਅਸੀਂ ਅਹਿਸਾਸਾਂ ਨੂੰ ਕੰਟਰੋਲ ਕਰ ਸਕਦੇ ਹਾਂ। ਇਹ ਸਭ ਤੋਂ ਪਹਿਲੀ ਚੀਜ਼ ਹੈ ਅਹਿਸਾਸਾਂ ਨਾਲ ਸਾਡਾ ਆਹਮਣਾ ਸਾਹਮਣਾ। ਅਸੀਂ ਆਪਣੇ ਅਹਿਸਾਸਾਂ ਨੂੰ ਜਾਣਦੇ ਹੋਈਏ ਔਰ ਉਹ ਅਸੀਂ ਕਿਸੇ ਹੋਰ ਦੀ ਰਿਸਰਚ ਨਾਲ ਨਹੀਂ ਜਾਣ ਸਕਦੇ, ਕਿਸੇ ਹੋਰ ਦੀ ਖੋਜ ਨਾਲ ਨਹੀਂ ਜਾਣ ਸਕਦੇ, ਉਹ ਸਾਨੂੰ ਖੋਜ ਖੁਦ ਕਰਨੀ ਪਏਗੀ। ਇਹ ਪੈਨ ਤੁਹਾਡੀ ਜ਼ਿੰਦਗੀ ਦਾ ਉਹ ਗ੍ਰੰਥ ਸਾਬਤ ਹੋ ਸਕਦਾ ਜਿਹਦੇ ਵਿੱਚ ਤੁਹਾਡੇ ਸਾਰੇ ਦੁੱਖਾਂ ਦਾ ਹੱਲ ਲਿਖਿਆ ਹੋਏਗਾ।
ਔਰ ਤੁਸੀਂ ਇਹਦੇ ਲੇਖਕ ਖੁਦ ਹੋ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਅੱਜ 25 ਜਨਵਰੀ 2025 ਅਸੀਂ ਪਹਿਚਾਣ ਦਾ ਦੂਸਰਾ ਸੈਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਪਿੱਛੇ ਇੱਕ ਸੈਸ਼ਨ ਮੈਂ ਗਰਮੀਆਂ 'ਚ ਕਰਿਆ ਸੀਗਾ। ਇਸ ਸੈਸ਼ਨ ਵਿੱਚ ਵੀ ਮੈਂ ਬੜੇ ਸੀਮਿਤ ਮਿੱਤਰਾਂ ਨਾਲ ਇਹ ਗਰੁੱਪ ਕਰ ਰਿਹਾ ਔਰ ਪਿਛਲੀ ਵਾਰ ਵੀ ਮੈਨੂੰ ਖੁਸ਼ੀ ਹੈ ਕਿ ਬਹੁਤ ਸਾਰੇ ਮੈਨੂੰ ਐਸੇ ਫੋਨ ਆਏ ਜਿਨ੍ਹਾਂ ਨੂੰ ਮੈਂ ਗਰੁੱਪ 'ਚ ਸ਼ਾਮਲ ਨਹੀਂ ਕਰ ਸਕਿਆ, ਪਰ ਫਿਰ ਵੀ ਉਹਨਾਂ ਨੇ 3 ਮਹੀਨੇ ਦਾ ਇਹਦਾ ਜਿਹੜਾ ਪਹਿਲਾ ਪੜਾਅ ਹੈ ਉਹਨੂੰ ਪੂਰਾ ਕਰਿਆ। ਪਹਿਲੇ 3 ਮਹੀਨੇ 'ਚ ਅਸੀਂ ਅਹਿਸਾਸਾਂ ਨੂੰ ਸਮਝਦੇ ਹਾਂ, ਸਾਨੂੰ ਪਤਾ ਲੱਗਦਾ ਅਸੀਂ ਰੋਬਟ ਕਿੱਦਾਂ, ਕਿੱਥੇ ਕੀ ਗੜਬੜ ਹੈ, ਔਰ ਇਹ ਸਾਰਾ ਅਸੀਂ ਖੁਦ ਦੇਖਿਆ ਹੁੰਦਾ ਔਰ ਇਸ ਕਰਕੇ ਇਹਨੂੰ ਠੀਕ ਕਰਨ 'ਚ ਬੜੀ ਆਸਾਨੀ ਹੋ ਜਾਂਦੀ ਹੈ, ਕਿਉਂਕਿ ਜਦੋਂ ਰੋਗ ਸਾਨੂੰ ਕੋਈ ਦੱਸਦਾ ਤਾਂ ਫਿਰ ਸਾਨੂੰ ਪਰਹੇਜ਼ ਕਰਨ ਵਾਸਤੇ ਜ਼ੋਰ ਲਾਉਣਾ ਪੈਂਦਾ, ਚੀਜ਼ਾਂ ਨੂੰ ਐਂ ਲੱਗਦਾ ਜਿਵੇਂ ਸਾਨੂੰ ਬਦਲਣ ਵਾਸਤੇ ਨਿਯਮ ਬਣਾਉਣੇ ਪੈਂਦੇ ਨੇ। ਇਹਦੇ ਨਿਯਮ ਬਣਾਉਣੇ ਨਹੀਂ ਪੈਂਦੇ, ਬਣ ਜਾਂਦੇ ਆ, ਕਿਉਂਕਿ ਇਹ ਸਾਰਾ ਕੁਝ ਤੁਸੀਂ ਖੁਦ ਦੇਖਿਆ ਹੁੰਦਾ। ਅਗਲੇ 3 ਮਹੀਨੇ 'ਚ ਜਦੋਂ ਅਹਿਸਾਸਾਂ ਨੂੰ ਤੁਸੀਂ ਪੂਰੀ ਤਰ੍ਹਾਂ ਸਮਝਣ ਲੱਗ ਜਾਂਦੇ ਹੋ, ਚੰਨ ਦੀਆਂ ਡੇਟਾਂ ਨਾਲ ਅਸੀਂ ਕੁਛ ਮਿਊਜ਼ਿਕ, ਕੁਛ ਧਿਆਨ, ਕੁਛ ਐਕਸਰਸਾਈਜ਼, ਕੁਝ ਇਸ ਤਰ੍ਹਾਂ ਦੀਆਂ ਦੇਖ ਲੈਂਦੇ ਹਾਂ ਜਿਹੜੀਆਂ ਇਹਨਾਂ ਅਹਿਸਾਸਾਂ ਨੂੰ ਕੰਟਰੋਲ ਕਰਦੀਆਂ। ਜਿਸ ਤਰ੍ਹਾਂ ਹੀ ਇਹ ਅਹਿਸਾਸ ਸ਼ਾਂਤ ਹੋ ਕੇ ਬੈਲੈਂਸ ਹੋਣ ਲੱਗਦੇ ਆ ਅਤੇ ਤੁਹਾਡੀ ਆਪਣੇ ਆਪ ਨਾਲ ਪਹਿਚਾਣ ਹੁੰਦੀ ਹੈ। ਔਰ ਉਸ ਤੋਂ ਬਾਅਦ ਜੇ ਅਸੀਂ ਲਗਾਤਾਰ ਦੂਸਰਾ ਭਾਗ ਕਰ ਲੈਂਦੇ ਹਾਂ ਅਤੇ ਤੀਸਰੇ ਭਾਗ 'ਚ ਸਾਡੇ 90% ਸਵਾਲ ਖਤਮ ਹੋ ਜਾਂਦੇ ਆ, ਕਿਉਂਕਿ ਸਵਾਲ ਉਨੀ ਦੇਰ ਹੀ ਕਰੇ ਜਾ ਸਕਦੇ ਆ ਜਿੰਨੀ ਦੇਰ ਤੁਹਾਨੂੰ ਸੰਤੁਸ਼ਟ ਕਰਨ ਵਾਲਾ, ਤੁਹਾਨੂੰ ਸ਼ਾਂਤ ਕਰਨ ਵਾਲਾ ਕੋਈ ਉੱਤਰ ਨਹੀਂ ਮਿਲਦਾ। ਔਰ ਜਦੋਂ ਉੱਤਰ ਅੰਦਰੋਂ ਮਿਲਣੇ ਸਟਾਰਟ ਹੋ ਜਾਂਦੇ ਆ, ਜਦੋਂ ਉੱਤਰਾਂ ਦੇ ਅਨੁਭਵ ਆਪਣੇ ਅੰਦਰ ਉਤਰਦੇ ਆ, ਤੇ ਫਿਰ ਸਵਾਲ ਮੁੱਕ ਜਾਂਦੇ ਆ। ਮੇਰੀ ਇਹ ਇੱਛਾ ਵੱਧ ਤੋਂ ਵੱਧ ਜਿੰਨੇ ਜ਼ਿਆਦਾ ਮਿੱਤਰਾਂ ਨੂੰ ਮੈਂ ਕਰਾ ਸਕਿਆ ਜਾਂ ਦੱਸ ਸਕਿਆ, ਮੈਂ ਪੂਰੀ ਕੋਸ਼ਿਸ਼ ਕਰਾਂਗਾ। ਹਰ ਸਾਲ ਅਸੀਂ ਘੱਟੋ ਘੱਟ ਪਹਿਚਾਣ ਨੂੰ ਲੈ ਕੇ 3 ਸੈਸ਼ਨ ਕਰਾਂਗੇ। ਹੋ ਸਕਦਾ ਅਗਲੇ 3 ਮਹੀਨੇ ਬਾਅਦ ਅਸੀਂ ਇਹਦਾ ਦੂਸਰਾ ਭਾਗ ਵੀ ਸ਼ੁਰੂ ਕਰੀਏ।
ਮੈਨੂੰ ਲੱਗਦਾ ਤੁਹਾਨੂੰ ਜੇ ਅੱਜ ਦੇ ਇਸ ਗਰੁੱਪ ਵਿੱਚ ਜਗ੍ਹਾ ਨਹੀਂ ਵੀ ਮਿਲੀ, ਤੁਸੀਂ ਜਿਸ ਜਗ੍ਹਾ ਵੀ ਰਹਿੰਦੇ ਹੋ, ਜਿਸ ਕੰਟਰੀ ਵੀ ਰਹਿੰਦੇ ਹੋ, ਤੁਸੀਂ ਇਹਨੂੰ ਲਿਖਣਾ ਸਟਾਰਟ ਕਰ ਸਕਦੇ ਹੋ। 3 ਵਾਰ ਤੁਹਾਨੂੰ ਮੇਰੇ ਨਾਲ ਗੱਲ ਕਰਨ ਦੀ ਲੋੜ ਪੈਂਦੀ ਹੈ। 3 ਸਟੈਪ ਹੈ ਇਹਦੇ 28-28 ਦਿਨਾਂ ਦੇ। 28 ਦਿਨਾਂ ਬਾਅਦ ਅਸੀਂ ਗੱਲ ਕਰ ਸਕਦੇ ਹਾਂ। ਜੇ ਤੁਸੀਂ ਗਰੁੱਪ 'ਚ ਮੇਰੇ ਨਾਲ ਸ਼ਾਮਲ ਨਹੀਂ ਵੀ ਹੋ ਤੇ ਪਹਿਚਾਣ ਨੂੰ ਲੈ ਕੇ ਐਸੇ ਚੈਨਲ ਦੇ ਉੱਪਰ 2-3 ਵੀਡੀਓ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਬੜੀ ਆਸਾਨੀ ਨਾਲ ਤੁਸੀਂ 3 ਮਹੀਨੇ ਦਾ ਜਿਹੜਾ ਟਾਰਗੇਟ ਹੈ ਔਰ 3 ਮਹੀਨੇ 'ਚ ਆਪਣੇ ਆਪ ਬਾਰੇ ਬਹੁਤ ਕੁਝ ਤੁਸੀਂ ਜਾਣ ਜਾਓਗੇ। ਚਾਹੇ ਤੁਸੀਂ ਇਸ ਗਰੁੱਪ ਨਾਲ ਜੁੜੇ ਹੋ, ਚਾਹੇ ਤੁਸੀਂ ਨਹੀਂ ਜੁੜੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਵੀ ਮੇਰਾ WhatsApp number ਚੱਲ ਹੀ ਰਿਹਾ। ਤੁਹਾਨੂੰ ਲੱਗਦਾ ਕਦੇ ਕੋਈ ਗੱਲ ਕਰਨੀ ਹੈ ਜਾਂ ਤੁਹਾਡਾ ਕੋਈ ਸਵਾਲ ਹੈ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗਾ ਮੈਂ ਤੁਹਾਨੂੰ ਟਾਈਮ ਦੇਵਾਂ। ਤੁਸੀਂ ਮੈਨੂੰ WhatsApp 'ਤੇ ਆਪਣਾ ਸਵਾਲ ਵੋਇਸ ਮੈਸੇਜ ਰਾਹੀਂ ਭੇਜ ਸਕਦੇ ਹੋ।